ਸਿੱਖ ਸੰਘ ਦੇ ਸਮੇਂ ਦੇ ਦੌਰਾਨ ਇੱਕ ਵਧੀਆ ਨੇਤਾ ਅਤੇ ਇੱਕ ਸਰਬਉੱਚ ਆਗੂ ਮੰਨੇ ਜਾਣ ਵਾਲੇ ਉਸ ਸ਼ਖਸ ਦੇ ਸਮੇਂ ਦੇ ਦੌਰਾਨ ahmad shah abdali ਨੇ ਸਿੱਖਾਂ ਉੱਤੇ ਹਮਲਾ ਕਰਕੇ ਇੱਕ ਬਹੁਤ ਹੀ ਦਰਦਨਾਕ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਜਿਹਨੂੰ ਸਿੱਖ ਇਤਿਹਾਸ ਦੇ ਵਿੱਚ ਵੱਡੇ ghallughara ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਸ਼ਖਸ ਨੂੰ ਜਿਹੜਾ ਲਾਹੌਰ ਦਾ ਰਾਜਾ ਵੀ ਨਵਾਜਿਆ ਗਿਆ ਸੀਗਾ ਅਤੇ ਉਸਨੇ ਦਿੱਲੀ ਦੇ ਉੱਤੇ ਹਮਲਾ ਕਰਕੇ ਦਿੱਲੀ ਤਖਤ ਦੇ ਉੱਪਰ ਜਿਹੜਾ ਮੁਗਲ ਰਾਜ ਦੀ ਮੁਗਲ ਰਾਜੇ ਦੀ ਗੱਦੀ ਸੀਗੀ, ਉਹਦੇ 'ਤੇ ਬੈਠਣ ਦਾ ਵੀ ਉਹਨੂੰ ਸਨਮਾਨ ਪ੍ਰਾਪਤ ਹੋਇਆ। ਉਸ ਸ਼ਖਸ ਦਾ ਨਾਮ ਹੈ ਜੀ jassa singh ahluwalia. ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧੀਰਜ ਨੂਰਪੁਰੀਆ ਸਵਾਗਤ ਕਰਦਾ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਇਸ ਵੀਡੀਓ ਦੇ ਵਿੱਚ jassa singh ahluwalia ਦੇ ਜੀਵਨ ਕਾਲ ਤੇ ਸ਼ਾਸਨ ਕਾਲ ਦੇ ਬਾਰੇ ਅਸੀਂ ਗੱਲ ਕਰਾਂਗੇ ਜੀ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ ਰਹੀਆਂ ਤੇ ਕੀ ਕੀ ਉਹਨਾਂ ਦੀਆਂ ਲੜਾਈਆਂ ਰਹੀਆਂ। ਉਹਨਾਂ ਦੇ ਸਮੇਂ ਦੇ ਵਿੱਚ ਜਿਹੜਾ ਵੱਡੇ ghallughara ਦੀ ਦਰਦਨਾਕ ਘਟਨਾ ਹੋਈ ਤੇ ਦਿੱਲੀ ਦੇ ਤਖਤ 'ਤੇ ਬੈਠੇ ਲਾਹੌਰ ਦੇ ਰਾਜੇ ਤੇ ਰਾਜੇ ਨਵਾਜੇ ਗਏ, ਉਹਦੇ ਬਾਰੇ ਅੱਜ ਅਸੀਂ ਵੀਡੀਓ ਦੇ ਵਿੱਚ ਅੱਗੇ ਗੱਲ ਕਰਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹਿਣਾ ਜੀ। ਵੀਡੀਓ ਨੂੰ ਬਹੁਤ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ, ਆਪਣੀ ਜੋ ਵੀ ਰਾਏ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਤੁਹਾਡੀ ਰਾਏ ਮੇਰੇ ਲਈ ਬਹੁਤ ਮਹੱਤਵਪੂਰਨ ਹੁੰਦੀ ਹੈ। jassa singh ahluwalia ਦਾ ਜਨਮ ਤਿੰਨ ਮਈ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਲਾਹੌਰ ਜ਼ਿਲ੍ਹੇ ਦੇ ਪਿੰਡ ਆਲੂ ਦੇ ਵਿੱਚ ਹੋਇਆ ਸੀਗਾ, ਜੋ ਕਿ ਹੁਣ ਮੌਜੂਦਾ ਪਾਕਿਸਤਾਨ ਦੇ ਵਿੱਚ ਸਥਿਤ ਹੈ। ਇਸ ਪਿੰਡ ਦੀ ਜਿਹੜੀ ਸਥਾਪਨਾ ਸੀ ਉਹਨਾਂ ਦੇ ਪੂਰਵਜਾਂ ਨੇ ਕੀਤੀ ਸੀਗੀ, ਜੋ ਕਿ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਦੇ ਚੇਲੇ ਸਨ। ਇਸ ਕਰਕੇ ਜਿਹੜਾ jassa singh ahluwalia ਦੇ ਨਾਮ ਦੇ ਪਿੱਛੇ ਆਹਲੂਵਾਲੀਆ ਲੱਗਦਾ ਸੀ। ਉਹਨਾਂ ਨੇ ਜਿਹੜੇ ਉਹਨਾਂ ਦੇ ਪੂਰਵਜ ਸੀਗੇ ਉਹ ਪੇਸ਼ੇ ਵਜੋਂ ਜ਼ਿਮੀਂਦਾਰ ਸਨ, ਲੇਕਿਨ ਉਹ ਯੁੱਧ ਦੇ ਵਿੱਚ ਬਹਾਦਰੀ ਲਈ ਵੀ ਬਹੁਤ ਜਾਣੇ। ਚਾਰ ਸਾਲ ਦੀ ਉਮਰ ਦੇ ਵਿੱਚ ਜੱਸਾ ਸਿੰਘ ਦੇ ਪਿਤਾ ਜਿਹੜੇ ਬਦਰ ਸਿੰਘ ਸੀਗੇ, ਉਹਨਾਂ ਦੀ ਮੌਤ ਹੋ ਗਈ ਸੀਗੀ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਸੁੰਦਰ ਕੌਰ ਹੈ ਜਿਹੜੇ, ਉਹਨਾਂ ਨੂੰ ਦੇਹਲੀ ਦੇ ਵਿੱਚ ਲੈ ਕੇ ਗਏ ਸਨ, ਜਿੱਥੇ ਉਹਨਾਂ ਨੇ ਸਵੇਰੇ ਸ਼ਾਮ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਸੀ। ਦੇਹਲੀ ਦੇ ਵਿੱਚ ਸੱਤ ਸਾਲ ਤੋਂ ਰਹਿਣ ਤੋਂ ਬਾਅਦ ਜਿਹੜਾ ਜੱਸਾ ਸਿੰਘ ਦੀ ਉਮਰ ਬਾਰਾਂ ਸਾਲ ਦੀ ਹੋਈ ਤਾਂ ਉਹਨਾਂ ਦੇ ਚਾਚਾ ਜੀ ਉਹਨਾਂ ਨੂੰ ਵਾਪਸ ਲੈ ਗਏ, ਜਿਹੜੇ ਕਿ ਜਲੰਧਰ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਰਹਿਣ ਲੱਗ ਪਏ ਅਤੇ ਸਵੇਰ ਸ਼ਾਮ ਕੀਰਤਨ ਕਰਦੇ ਸਨ। jassa singh ahluwalia ਜਿਹੜੇ ਇੱਕ ਮਹਾਨ ਰਬਾਬੀ ਵੀ ਸਨ ਅਤੇ ਮਹਾਨ ਕੀਰਤਨਕਾਰ ਵੀ ਸਨ, ਜਿਸ ਕਰਕੇ ਉਹਨਾਂ ਨੇ ਇੱਕ ਕਪੂਰਥਲੇ ਦੇ ਰਬਾਬ ਰਬਾਬੀ ਘਰਾਣੇ ਦੇ ਇੱਕ ਸਰਪ੍ਰਸਤੀ ਵੀ ਕੀਤੀ ਸੀਗੀ। ਇਸ ਤੋਂ ਬਾਅਦ ਚਾਚਾ ਜੀ ਅਤੇ ਮਾਤਾ ਜੀ ਨੇ ਜੱਸਾ ਸਿੰਘ ਜੀ ਨੂੰ ਨਾਲ ਲੈ ਕੇ ਕਰਤਾਰਪੁਰ ਵਿਖੇ ਇੱਕ ਗੁਰਪੁਰਬ ਦੇ ਵਿੱਚ ਨਵਾਬ ਕਪੂਰ ਸਿੰਘ ਜੀ ਨੂੰ ਮਿਲਣ ਗਏ, ਜਿੱਥੇ ਆਸਾ ਦੀ ਵਾਰ ਦਾ ਭਜਨ ਸੁਣ ਕੇ ਉਹ ਇੰਨੇ ਪ੍ਰਭਾਵਿਤ ਹੋਏ ਕਿ ਕੁਝ ਸਮਾਂ ਉੱਥੇ ਹੀ ਰੁਕਣ ਦਾ ਜਿਹੜਾ ਉਹਨਾਂ ਦੇ ਕੋਲੇ ਰੁਕਣ ਦਾ ਫੈਸਲਾ ਲਿਆ। ਲੇਕਿਨ ਉੱਥੇ ਹੀ jassa singh ahluwalia ਦਾ ਟੈਲੈਂਟ ਨੂੰ ਦੇਖ ਕੇ, ਉਹਨਾਂ ਦੀ ਸਮਰੱਥਾ ਨੂੰ ਦੇਖ ਕੇ ਨਵਾਬ ਕਪੂਰ ਸਿੰਘ ਜੀ ਨੇ ਚਾਚਾ ਜੀ ਅਤੇ ਮਾਤਾ ਜੀ ਨੂੰ ਅਪੀਲ ਕੀਤੀ ਕਿ ਬੱਚਾ ਮੈਨੂੰ ਜਿਹੜਾ ਗੋਦ ਦੇ ਦਿਓ, ਔਰ ਉਹਨਾਂ ਨੇ ਗੋਦ ਵੀ ਲੈ ਲਿਆ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਸੀਗੀ ਉਹ ਨਵਾਬ ਕਪੂਰ ਸਿੰਘ ਜੀ ਦੇ ਕੋਲ ਆ ਗਈ ਸੀਗੀ। ਉੱਥੇ ਹੀ ਫਿਰ jassa singh ahluwalia ਜੀ ਨੇ ਆਪਣਾ ਤਲੀ ਤੀਰ ਤੀਰਬਾਜੀ, ਯੁੱਧ ਦੀ ਜੋ ਵੀ ਮਤਲਬ ਕਲਾ ਸੀਗੀ, ਤਲਵਾਰਬਾਜ਼ੀ, ਘੋੜਸਵਾਰੀ ਉੱਥੇ ਹੀ ਸਿੱਖੀ ਅਤੇ ਉਹਦੇ ਵਿੱਚ ਨਿਪੁੰਨਤਾ ਵੀ ਹਾਸਲ ਕੀਤੀ। ਨਵਾਬ ਕਪੂਰ ਸਿੰਘ ਜੀ ਦੇ ਜੀਵਨ ਕਾਲ ਦੇ ਬਾਰੇ, ਉਹਨਾਂ ਦੀਆਂ ਪ੍ਰਾਪਤੀਆਂ ਦੇ ਬਾਰੇ ਮੈਂ ਪਿਛਲੀ ਵੀਡੀਓ ਦੇ ਵਿੱਚ ਚਰਚਾ ਕੀਤੀ ਸੀਗੀ। ਜੇ ਅਗਰ ਤੁਸੀਂ ਉਹਨਾਂ ਦੇ ਬਾਰੇ ਸੁਣਨਾ ਚਾਹੁੰਦੇ ਹੋ ਤਾਂ ਪਿਛਲੀ ਮੇਰੀ ਵੀਡੀਓ ਹੈ ਜਿਹੜੀ ਉਹਦੇ ਉਹਦੇ ਵਿੱਚ ਸੁਣ ਸਕਦੇ ਹੋ। ਲਿੰਕ ਉਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਆਪਣਾ ਉਹਨਾਂ ਦੇ ਜੀਵਨ ਕਾਲ ਬਾਰੇ ਵੀ ਸੁਣ ਸਕਦੇ ਹੋ। ਸਤਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਸਿੱਖ ਫੌਜਾਂ ਨੂੰ ਬਾਰਾਂ ਮਿਸਲਾਂ ਦੇ ਵਿੱਚ ਵੰਡ ਦਿੱਤਾ ਗਿਆ ਸੀਗਾ। ਹਰੇਕ ਮਿਸਲ ਦਾ ਆਪਣਾ ਵੱਖਰਾ ਸਰਦਾਰ, ਵੱਖਰਾ ਕੇਂਦਰ ਅਤੇ ਵੱਖਰਾ ਨਿਸ਼ਾਨ ਸਾਹਿਬ ਹੁੰਦਾ ਸੀਗਾ। jassa singh ahluwalia ਵੀ ਆਹਲੂਵਾਲੀਆ ਮਿਸਲ ਦੇ ਸਰਦਾਰ ਸਨ। ਸਤਾਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਜਦੋਂ ਨਵਾਬ ਕਪੂਰ ਸਿੰਘ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਨੂੰ ਦਲ ਖਾਲਸਾ ਦਾ ਉੱਤਰਾਧਿਕਾਰੀ ਜਿਹੜਾ ਚੁਣਿਆ ਗਿਆ। ਉਸ ਤੋਂ ਬਾਅਦ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਉਹਨਾਂ ਨੇ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਹੇਠ ਲਾਹੌਰ ਦੀ ਜਿੱਤ ਪ੍ਰਾਪਤ ਕੀਤੀ ਗਈ, ਜਿੱਥੇ ਦਾ ਉਹਨਾਂ ਨੂੰ ਰਾਜਾ ਵੀ ਘੋਸ਼ਿਤ ਕੀਤਾ ਗਿਆ। ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ ਯਾਨੀ ਕਿ ਲਾਹੌਰ ਦੀ ਜਿੱਤ ਤੋਂ ਬਾਅਦ jassa singh ahluwalia ਨੇ ਹਰਿਮੰਦਰ ਸਾਹਿਬ ਦੀ ਦੁਬਾਰਾ ਉਸਾਰੀ ਜਿਹੜੀ ਸ਼ੁਰੂ ਕਰਵਾਈ ਸੀਗੀ, ਕਿਉਂਕਿ ਅਫਗਾਨਾਂ ਨੇ ਹਮਲੇ ਕਰ ਕਰਕੇ ਹਰਿਮੰਦਰ ਸਾਹਿਬ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀਗਾ। ਇਸ ਲਈ ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ jassa singh ahluwalia ਨੇ ਹਰਿਮੰਦਰ ਸਾਹਿਬ ਦੀ ਦੁਬਾਰਾ ਉਸਾਰੀ ਦਾ ਕੰਮ ਸ਼ੁਰੂ ਕੀਤਾ ਸੀਗਾ। ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦੀ ਇੱਕ ahmad shah abdali ਨੇ ਯੋਜਨਾ ਬਣਾਈ। ਉਸਨੇ ਬੜੀ ਭਾਰੀ ਫੌਜ ਲੈ ਕੇ ਮਲੇਰਕੋਟਲਾ ਦੇ ਵਿੱਚ ਸਿੱਖਾਂ ਦੇ ਉੱਤੇ ਜਿਹੜਾ ਰਾਤ ਦੇ ਸਮੇਂ ਵਿੱਚ ਹਮਲਾ ਕਰ ਦਿੱਤਾ। ਉਸ ਸਮੇਂ ਜਿਹੜੀ ਸਿੱਖਾਂ ਦੀ ਫੌਜ ਦੀ ਜਿਹੜੀ ਗਿਣਤੀ ਸੀਗੀ ਉਹ ਵੀਹ ਹਜ਼ਾਰ ਗਿਣਤੀ ਸੀਗੀ। ਉਸ ਸਮੇਂ ਬੱਚੇ, ਬੁੜੇ, ਔਰਤਾਂ ਜਿਹੜੇ ਨਾਗਰਿਕ ਉਹ ਵੀ ਉੱਥੇ ਮੌਜੂਦ ਸਨ। ਲੇਕਿਨ ahmad shah abdali ਦਾ ਇੱਕ ਤਾਂ ਰਾਤ ਦਾ ਸਮਾਂ ਸੀਗਾ, ਉੱਤੋਂ ਭਾਰੀ ਫੌਜ ਹੋਣ ਕਰਕੇ ਸਿੱਖਾਂ ਦੀ ਬਹੁਤ ਭਾਰੀ ਜਿਹੜੀ ਹਾਰ ਹੋਈ ਸੀਗੀ, ਬਹੁਤ ਬੁਰੀ ਹਾਰ ਹੋਈ ਸੀ, ਬਹੁਤ ਭਾਰੀ ਨੁਕਸਾਨ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਸਿੱਖ ਸੈਨਿਕ ਘੱਟੋ ਘੱਟ ਦਸ ਤੋਂ ਬਾਰਾਂ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਦੀ ਗਿਣਤੀ ਦੇ ਵਿੱਚ ਸਿੱਖ ਸੈਨਿਕ ਸ਼ਹੀਦ ਹੋਏ ਸਨ ਅਤੇ ਵੀਹ ਹਜ਼ਾਰ ਦੇ ਵਿੱਚ ਨਾਗਰਿਕ ਜਿਹੜੇ ਕਿ ਉੱਥੇ ਬੱਚੇ, ਬੁੜੇ, ਔਰਤਾਂ ਸਭ ਮਿਲਾ ਕੇ ਸਨ, ਉਹ ਵੀਹ ਹਜ਼ਾਰ ਦੇ ਗਿਣਤੀ ਸੀਗੀ ਜਿਨ੍ਹਾਂ ਦਾ ਕਤਲ ਹੋਇਆ ਸੀਗਾ ਉੱਥੇ। ਇਸ ਜਿਹੜੀ ਘਟਨਾ ਨੂੰ ਹੈ ਸਿੱਖ ਇਤਿਹਾਸ ਦੇ ਵਿੱਚ ਵੱਡੇ ghallughara ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਬਹੁਤ ਹੀ ਦੁਖਦਾਈ ਘਟਨਾ ਸੀਗੀ। ahmad shah abdali ਨੇ ਰਾਤ ਨੂੰ ਹਮਲਾ ਕੀਤਾ। ਰਾਤ ਦੇ ਵਿੱਚ ਜਿਹੜਾ ਹਮਲਾ ਹੋਣ ਕਰਕੇ ਸਿੱਖਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ahmad shah abdali ਨਾਦਰ ਸ਼ਾਹ ਦਾ ਇੱਕ ਸੀਨੀਅਰ ਜਰਨੈਲ ਸੀਗਾ, ਜੋ ਕਿ ਅਫਗਾਨਿਸਤਾਨ ਦੀ ਗੱਦੀ 'ਤੇ ਬੈਠਾ ਸੀਗਾ। ਸਤਾਰਾਂ ਸੌ ਅਠਤਾਲੀ ਈਸਵੀ ਦੇ ਵਿੱਚ ਜਦੋਂ ਨਾਦਰ ਸ਼ਾਹ ਦੀ ਮੌਤ ਹੋ ਜਾਂਦੀ ਹੈ ਤਾਂ ਉਸਨੇ ਇੱਕ ਆਪਣਾ ਹੀ ਰਾਜਵੰਸ਼ ਅਲੱਗ ਤੋਂ ਕਾਇਮ ਕਰ ਲਿਆ। ਸਤਾਰਾਂ ਸੌ ਸੰਤਾਲੀ ਈਸਵੀ ਤੋਂ ਲੈ ਕੇ ਸਤਾਰਾਂ ਸੌ ਉਣਹੱਤਰ ਈਸਵੀ ਦੇ ਤੱਕ ਦੀ ਜਿਹੜਾ ਸਮਾਂ ਸੀਗਾ, ਉਹਦੇ ਵਿੱਚ ਉਹਨੇ ਕੁੱਲ ਨੌ ਹਮਲੇ ਭਾਰਤ ਉੱਤੇ ਕੀਤੇ ਸੀਗੇ, ਜਿਸ ਨਾਲ ਮੁਗਲਾਂ ਦਾ ਜਿਹੜਾ ਸ਼ਾਸਕ ਸੀਗਾ ਉਹਨੂੰ ਬਿਲਕੁਲ ਹੀ ਜਿਹੜਾ ਕਮਜ਼ੋਰ ਕਰ ਦਿੱਤਾ ਸੀਗਾ। ਸਤਾਰਾਂ ਸੌ ਲਗਭਗ ਸਤਾਰਾਂ ਸੌ ਬਵੰਜਾ ਈਸਵੀ ਦੇ ਵਿੱਚ ahmad shah abdali ਅਤੇ ਮੁਗਲਾਂ ਦੇ ਵਿੱਚ ਇੱਕ ਸੰਧੀ ਹੁੰਦੀ ਹੈ, ਜਿਹਦੇ ਵਿੱਚ ਮੁਗਲਾਂ ਨੂੰ ਜਿਹੜਾ ਦਿੱਲੀ ਤਖਤ ਦੀ ਜ਼ਿੰਮੇਵਾਰੀ ਸੰਭਾਲੀ ਜਾਂਦੀ ਹੈ, ਜਿਨ੍ਹਾਂ ਦਾ ਕੰਟਰੋਲ ਜਿਹੜਾ ਸੀਗਾ ਉਹ ਉੱਤਰੀ ਭਾਰਤ ਅਤੇ ਜੰਮੂ ਕਸ਼ਮੀਰ ਤੱਕ ਸੀਗਾ, ਉਹਨਾਂ ਦਾ ਕੰਟਰੋਲ ਸੀਗਾ। ਹਾਲਾਂਕਿ ਕੰਟਰੋਲ ਉਹਨਾਂ ਦਾ ਜੰਮੂ ਕਸ਼ਮੀਰ ਤੱਕ ਸੀਗਾ, ਉੱਤਰੀ ਭਾਰਤ ਵੀ ਉਹਨਾਂ ਦੇ ਕੰਟਰੋਲ ਵਿੱਚ ਸੀ, ਲੇਕਿਨ ਉਹ ਸਿੱਖਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਨਹੀਂ ਕਰ ਸਕੇ। ਸਿੱਖ ਨੇ ਉਹਨਾਂ ਦੇ ਵਿਰੁੱਧ ਜਿਹੜੀਆਂ ਕਾਰਵਾਈਆਂ ਕਰਦੇ ਸੀ ਉਹ ਕਰਦੇ ਸੀਗੇ, ਉਹ ਆਪਣੇ ਅਲੱਗ ਹੀ ਉਹਨਾਂ ਦੀ ਫੌਜ ਸੀਗੀ ਅਤੇ ਉਹ ਉਹਨਾਂ ਦੇ ਮਤਲਬ ਕੰਟਰੋਲ ਦੇ ਵਿੱਚ ਨਹੀਂ ਆਏ, ਨਾ ਹੀ ਉਹ ਕੰਟਰੋਲ ਉਹਨਾਂ ਨੂੰ ਕਰ ਪਾਇਆ। ਸਤਾਰਾਂ ਸੌ ਤਰਾਸੀ ਈਸਵੀ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਤੇ ਬਘੇਲ ਸਿੰਘ ਦੀ ਅਗਵਾਈ ਦੇ ਵਿੱਚ ਸਿੱਖਾਂ ਨੇ ਦਿੱਲੀ ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ, ਦਿੱਲੀ 'ਤੇ ਹਮਲਾ ਕੀਤਾ। ਉਸੀ ਸਮੇਂ ਜੱਸਾ ਸਿੰਘ ਰਾਮਗੜ੍ਹੀਆ ਵੀ ਦਲ ਖਾਲਸੇ ਦੇ ਵਿੱਚ ਸ਼ਾਮਿਲ ਹੋ ਗਏ ਅਤੇ ਕੁਝ ਉਹਨਾਂ ਦੇ ਸਾਥੀ ਵੀ ਸੀਗੇ, ਭਰਾ ਸੀਗੇ ਜਿਹੜੇ ਦਲ ਖਾਲਸਾ ਦੇ ਵਿੱਚ ਸ਼ਾਮਿਲ ਹੋ ਗਏ ਸਨ। ਲੇਕਿਨ ਆਹਲੂਵਾਲੀਆ ਅਤੇ ਰਾਮਗੜ੍ਹੀਆ ਜਿਹੜੇ ਸੀਗੇ ਇੱਕ ਦੂਜੇ ਦੇ ਐਂਟੀ ਸੀਗੇ, ਵਿਰੋਧ ਦੇ ਵਿੱਚ ਵਿੱਚ ਸਨ, ਬਹੁਤੀ ਉਹਨਾਂ ਦੀ ਨਹੀਂ ਬਣਦੀ ਸੀਗੀ। ਲੇਕਿਨ ਦੋਨਾਂ ਨੇ ਮਿਲ ਕੇ ਦਿੱਲੀ ਦੇ ਉੱਪਰ ਹਮਲਾ ਕੀਤਾ। ਦਿੱਲੀ ਦੇ ਤਖਤ ਦੀ ਜਿੱਤ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਨੂੰ ਸਿੱਖਾਂ ਦੁਆਰਾ ਦਿੱਲੀ ਦੇ ਤਖਤ 'ਤੇ ਬਿਠਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ। ਲੇਕਿਨ ਰਾਮਗੜ੍ਹੀਆਂ ਨੇ ਮੌਕੇ 'ਤੇ ਹੀ ਉਹਨਾਂ ਦਾ ਵਿਰੋਧ ਕੀਤਾ ਗਿਆ ਕਿ ਅਸੀਂ ਇਹਨਾਂ ਨੂੰ ਨਹੀਂ ਬੈਠਣ ਦੇਣਾ, ਅਤੇ ਉਹਨਾਂ ਨੇ ਇੱਥੋਂ ਤੱਕ ਮਤਲਬ ਗੱਲ ਵੱਧ ਗਈ ਕਿ ਦੋਨਾਂ ਨੇ ਇੱਕ ਦੂਜੇ ਦੇ ਉੱਪਰ ਤਲਵਾਰਾਂ ਤੱਕ ਕੱਢ ਲਈਆਂ, ਲੜਾਈ ਦਾ ਮਾਹੌਲ ਬਣ ਗਿਆ। ਉਸ ਮਾਹੌਲ ਨੂੰ ਦੇਖਦੇ ਹੋਏ ਜੱਸਾ ਸਿੰਘ ਆਹਲੂਵਾਲੀਆ ਨੇ ਤਖਤ ਦੇ ਸਨਮਾਨ ਨੂੰ ਵੀ ਜਿਹੜਾ ਵਾਪਸ ਕਰ ਦਿੱਤਾ ਕਿ ਮੈਂ ਇਸ ਤਖਤ ਦੇ ਨਹੀਂ ਲੈਣਾ ਇਹ, ਉਹਨੂੰ ਵੀ ਛੱਡ ਦਿੱਤਾ ਸੀਗਾ। ਲੇਕਿਨ ਉਸ ਸਮੇਂ ਦੋਨਾਂ ਧਿਰਾਂ ਦੇ ਵਿੱਚ ਇੱਕ ਸੰਧੀ ਹੋਈ ਸੀਗੀ, ਸਹਿਮਤੀ ਹੋਈ ਸੀਗੀ, ਜਿਹਦੇ ਵਿੱਚ ਸੱਤ ਸਿੱਖ ਗੁਰਦੁਆਰੇ ਜਿਹੜੇ ਦਿੱਲੀ ਦੇ ਵਿੱਚ ਸਥਾਪਿਤ ਕਰਨ ਦੀ ਸਹਿਮਤੀ ਉਹਨਾਂ ਦੋਨਾਂ ਧਿਰਾਂ ਦੇ ਵਿੱਚ ਹੋਈ ਸੀਗੀ। ਤੇਈ ਅਕਤੂਬਰ ਸਤਾਰਾਂ ਸੌ ਤਰਾਸੀ ਈਸਵੀ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੀ ਮੌਤ ਹੋ ਗਈ ਸੀ। ਜੱਸਾ ਸਿੰਘ ਆਹਲੂਵਾਲੀਆ ਨੂੰ ਲਾਹੌਰ ਜਿੱਤਣ, ਉੱਥੇ ਦਾ ਰਾਜਾ ਘੋਸ਼ਿਤ ਕਰਨ, ਆਪਣੇ ਸਿੱਕੇ ਜਾਰੀ ਕਰਨ, ਦਿੱਲੀ ਦੇ ਤਖਤ ਦੇ ਉੱਤੇ ਇੱਕ ਮੁਗਲ ਸ਼ਾਸਕ ਦੀ ਗੱਦੀ ਦੇ ਉੱਪਰ ਬੈਠਣ ਦਾ ਜਿਹੜਾ ਸਨਮਾਨ ਪ੍ਰਾਪਤ ਹੋਇਆ ਸੀਗਾ। ਉਹਨਾਂ ਦੇ ਸਰੀਰ ਦੇ ਉੱਤੇ ਤਲਵਾਰਾਂ ਦੇ ਕੱਟ ਅਤੇ ਗੋਲੀਆਂ ਦੇ ਬੱਤੀ ਨਿਸ਼ਾਨ ਸਨ, ਜਿਹੜੇ ਕਿ ਸਿਰਫ ਫਰੰਟ ਸਾਈਡ ਸੀਗੇ, ਮੋਹਰੇ ਮੋਹਰੇ ਸੀਗੇ, ਪਿੱਠ 'ਤੇ ਕੋਈ ਵੀ ਨਿਸ਼ਾਨ ਨਹੀਂ ਸੀ। ਕਾਜ਼ੀ ਨੂਰ ਮੁਹੰਮਦ ਨੇ ਅਬ ahmad shah abdali ਦੇ ਨਾਲ ਉਹਨਾਂ ਨੂੰ ਲੜਦਿਆਂ ਦੇਖਿਆ ਸੀਗਾ, ਜਿੱਥੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਇਹ ਬੰਦਾ ਬੰਦਾ ਨਹੀਂ ਹੈ, ਇਹ ਤਾਂ ਪਹਾੜ ਹੈ, ਜਿੱਥੇ ਅੜ ਗਿਆ ਅੜ ਗਿਆ, ਇਹ ਇਹਨੂੰ ਕੋਈ ਬੰਦਾ ਦਾ ਮੈਂ ਕਹਿੰਦਾ ਸਮਝਦਾ ਨਹੀਂ, ਇਹ ਤਾਂ ਪਹਾੜ ਹੈ, ਜਿੱਥੇ ਅੜ ਗਿਆ ਉਹ ਤਾਂ ਬਸ ਅੜ ਗਿਆ ਫਿਰ। ਸੋ ਜੱਸਾ ਸਿੰਘ ਆਹਲੂਵਾਲੀਆ ਦੇ ਜੀਵਨ ਕਾਲ 'ਤੇ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਵੀਡੀਓ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ।